ਅੱਜ ਤੁਹਾਨੂੰ ਉਸ ਧੀ ਦੀ ਇੱਕ ਸੱਚੀ ਕਹਾਣੀ ਦਿਖਾਵਾਂਗੇ ਕਿ ਪਿਤਾ ਦੇ ਜਾਣ ਤੋਂ ਬਾਅਦ ਕਿੰਨੀਆਂ ਕਿਹੜੀਆਂ ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪਿਆ, ਕਿਸ ਤਰ੍ਹਾਂ ਮਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੀ ਧੀ ਨੂੰ ਤੇ ਆਪਣਾ ਜਿਹੜਾ ਇਹ ਛੋਟਾ ਜਿਹਾ ਕਾਰੋਬਾਰ ਹੈ, ਛੋਟਾ ਸੈਟਅਪ ਜਿਹੜਾ ਤਿਆਰ ਕੀਤਾ ਇਹਨਾਂ ਨੇ ਖਾਣ ਪੀਣ ਦਾ। ਹਰਮਨ, ਕਿੰਨੀ ਕੁ ਮਿਹਨਤ ਕਰਨੀ ਪਈ ਆ ਪਿਤਾ ਦੇ ਜਾਣ ਤੋਂ ਬਾਅਦ?
ਮੈਂ 5 ਸਾਲ ਦੀ ਹਾਂ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਆ। ਬਸ ਇਸੇ ਗੱਲ ਦਾ ਦੁੱਖ ਹੁੰਦਾ ਕਿ ਚਲੋ ਕਾਸ਼ ਸਾਡੇ ਕੋਲ ਵੀ ਪੈਸੇ ਹੁੰਦੇ ਤੇ ਸ਼ਾਇਦ ਮੇਰੇ ਪਾਪਾ ਅੱਜ ਸਾਡੇ ਕੋਲ ਹੁੰਦੇ, ਸਾਨੂੰ ਸ਼ਾਇਦ ਆਪਾਂ ਇਸ ਰੇਹੜੀ 'ਤੇ ਨਾ ਹੁੰਦੇ ਆਪਾਂ। ਮੰਮਾ ਨੇ ਬਾਅਦ 'ਚੋਂ ਸਾਨੂੰ ਸਿਲਾਈ ਕਰ ਕਰਕੇ, ਨਾਲ ਹੀ ਸਾਡੀ ਰੇਹੜੀ ਆ, ਉਹਨਾਂ ਨੂੰ ਮਤਲਬ ਉਹਦਾ ਕੰਮ ਕਰ ਕਰਕੇ ਸਾਨੂੰ ਪਾਲਿਆ ਅਤੇ 5 ਸਾਲ ਨਹੀਂ ਲੰਘੇ ਅਤੇ ਮੇਰੇ ਵੱਡੇ ਬ੍ਰਦਰ ਦੀ ਡੈਥ ਹੋ ਗਈ। ਅਤੇ ਉਹਦਾ ਵੀ ਐਕਸੀਡੈਂਟ ਹੋ ਗਿਆ ਅਤੇ ਉਹਦੇ ਨਾਲ ਸੱਟ ਲੱਗ ਗਈ, ਉਹ ਵੀ ਮੌਕੇ 'ਤੇ ਉਹਦੀ ਮੌਤ ਹੋ ਗਈ ਉਹਦੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜ਼ਿੰਦਗੀ 'ਚ ਪੈਸਾ ਕਿੰਨੇ ਕੁ ਅਹਿਮੀਅਤ ਹੈ, ਪੈਸੇ ਦੀ ਕਿੰਨਾ ਕੁ ਜ਼ਰੂਰੀ ਹੈ?
ਪਹਿਲਾਂ ਨਹੀਂ ਹੁੰਦਾ ਹੁੰਦਾ ਸੀ, ਪਰ ਜਦੋਂ ਹੁਣ ਆਪਾਂ ਸੋਚਦੇ ਨਾ, ਉਦੋਂ ਆਪਾਂ ਛੋਟੇ ਜਦੋਂ ਪਾਪਾ ਦੀ ਡੈਥ ਹੋਈ, ਪਰ ਹੁਣ ਪਤਾ ਲੱਗਦਾ ਕਿ ਸ਼ਾਇਦ ਉਸ ਟਾਈਮ ਪੈਸੇ ਹੁੰਦੇ ਤੇ ਸ਼ਾਇਦ ਮੇਰੇ ਪਾਪਾ ਦੀ ਡੈਥ ਨਾ ਹੁੰਦੀ, ਉਹ ਬਚ ਜਾਂਦੇ ਉਹ।
ਤੇ ਰਿਸ਼ਤੇਦਾਰ ਹਮੇਸ਼ਾ ਮਾੜੇ ਸਮੇਂ ਚੰਗੇ ਸਮੇਂ 'ਚ ਖੜਦੇ ਵੀ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਇਹ ਸਿਰਫ ਗੱਲਾਂ ਹੀ ਨੇ ਕਿ ਮਾੜੇ ਟਾਈਮ ਤੁਹਾਡੇ ਨਾਲ ਰਿਸ਼ਤੇਦਾਰ ਖੜ੍ਹਦੇ ਆ, ਕੋਈ ਨਹੀਂ ਖੜ੍ਹਦਾ ਤੁਹਾਡੇ ਨਾਲ। ਮੇਰੇ ਪਾਪਾ ਦੀ ਡੈਥ ਹੋਈ, ਜੇ ਕੋਈ ਚਾਰ ਪੈਸੇ ਦੇ ਦਿੰਦਾ ਸ਼ਾਇਦ ਮੇਰੇ ਪਾਪਾ ਬਚ ਜਾਂਦੇ। ਮੇਰਾ ਬ੍ਰਦਰ ਹੀ, ਉਹਦੀ ਵੀ ਡੈਥ ਹੋਈ ਆ, ਠੀਕ ਆ, ਉਦੋਂ ਵੀ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਮਤਲਬ ਮਾੜਾ ਟਾਈਮ ਹਰ ਇੱਕ 'ਤੇ ਆਉਂਦਾ ਵਾ, ਬਟ ਹਰ ਇੱਕ ਦਾ ਆਪੋ ਆਪਣਾ ਹੈ ਨਾ ਹੁੰਦਾ ਵਾ ਕਿ ਕਿਸੇ 'ਤੇ ਕਿੱਦਾਂ ਦਾ ਮਾੜਾ ਟਾਈਮ ਆਉਣਾ। ਹੁਣ ਉਹ ਤਾਂ ਸਿਰਫ ਸਾਡੀ ਮੰਮੀ ਆ ਜਿਹਨੇ ਸਾਨੂੰ ਪਾਲ ਪੋਸ ਕੇ ਵੱਡੇ ਕੀਤਾ। ਕਈ ਵਾਰ ਦਿਲ ਕਰਦਾ ਕਿ ਚਲੋ ਸੋਚੀਦਾ ਨਾ ਇੰਨਾ ਕੁਛ ਕਿ ਪਾਪਾ ਵੀ ਚਲ ਗਏ, ਬ੍ਰਦਰ ਵੀ ਚਲ ਗਿਆ, ਬਾਅਦ 'ਚ ਹੁਣ ਸੋਚਦੇ ਚੀਜ਼ਾਂ ਕਿ ਸ਼ਾਇਦ ਕਿ ਅਸੀਂ ਵੀ ਛੱਡ ਜਾਈਏ ਦੁਨੀਆ, ਫਿਰ ਮੰਮੀ ਵੱਲ ਵੇਖ ਕੇ ਹਿੰਮਤ ਆ ਜਾਂਦੀ ਯਾਰ ਨਹੀਂ। ਮੰਮੀ ਕਹਿੰਦੀ ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਨਾ ਤੇ ਮੇਰਾ ਮੁੰਡਾ ਨਾ ਜਾਂਦਾ, ਮੇਰਾ ਘਰ ਵਾਲਾ ਨਾ ਜਾਂਦਾ, ਠੀਕ ਹੈ। ਜੇ ਮੈਨੂੰ ਸੁੱਖ ਹੋਇਆ ਮੇਰੇ ਕਰਮਾਂ 'ਚ, ਮੈਨੂੰ ਇਹਨਾਂ ਨੇ ਦੇ ਦੇਣਾ, ਮੈਂ ਕਿਤੇ ਨਹੀਂ ਜਾਣਾ, ਮੈਂ ਇਹਨਾਂ ਦੇ ਸਿਰ 'ਤੇ ਹੀ ਹੁਣ ਆਪਣੀ ਜ਼ਿੰਦਗੀ ਕੱਟਣੀ ਸਾਰੀ ਮੈਂ। ਦੁੱਖ ਤਾਂ ਬਹੁਤ ਹੁੰਦਾ, ਹੁਣ ਕੀ ਕਰੀਏ, ਹੁਣ ਹੱਸਦੇ ਖੇਡਦੇ ਜ਼ਿੰਦਗੀ ਕੱਟਣੀ ਪੈਂਦੀ ਹੈ, ਹੁਣ ਰੋ ਕੇ ਥੋੜ੍ਹੀ ਸਾਰਿਆਂ ਨੂੰ ਵਿਖਾ ਸਕਦੇ ਹਾਂ। ਗੁਰੂ ਰਾਮਦਾਸ ਨੂੰ ਜਿੱਦਾਂ ਮਨਜ਼ੂਰ, ਬੰਦਾ ਕੀ ਕਰ ਸਕਦਾ, ਕੁਛ ਨਹੀਂ ਕਰ ਸਕਦਾ ਬੰਦਾ। ਰਿਸ਼ਤੇਦਾਰ ਤਾਂ ਉਦੋਂ ਤਾਂ ਬਹੁਤ ਦੂਰ ਦੀ ਗੱਲ, ਰਿਸ਼ਤੇਦਾਰ ਹੁਣ ਨਹੀਂ ਨਾਲ ਖੜ੍ਹਦੇ ਸਾਡੇ। ਹੁਣ ਵੀ ਆਪਾਂ ਰੇਹੜੀ ਲਾਈ, ਇਹਨਾਂ ਨੂੰ ਨਹੀਂ ਪਚਦਾ ਕਿ ਰੇਹੜੀ ਲਾ ਕੇ ਬੈਠੀ ਆ। ਖਾਣ ਨੂੰ ਤਾਂ ਉਹ ਦੇ ਕੇ ਜਾ ਨਹੀਂ ਸਕਦੇ, ਪਰ ਉਹ ਅਸੀਂ ਕਮਾਉਂਦੇ ਉਹਨਾਂ ਨੂੰ, ਉਹ ਵੀ ਨਹੀਂ ਬਰਦਾਸ਼ਤ ਹੁੰਦਾ ਉਹਨਾਂ ਕੋਲੋਂ। ਕਹਿੰਦੇ ਨਾ ਬੰਦਾ ਕੁਛ ਹੋਰ ਸੋਚਦਾ ਵਾ, ਪਰ ਵਾਹਿਗੁਰੂ ਉਹ ਕਰਦਾ ਜੋ ਤੁਹਾਡੇ ਲਈ ਉਹਨੇ ਸੋਚਿਆ ਹੁੰਦਾ। ਅਸੀਂ ਤਾਂ ਬੜਾ ਕੁਛ ਸੋਚਦੇ, ਮੈਂ ਤਾਂ ਹੁਣ ਸੋਚ ਕੇ ਬੈਠੀ ਹਾਂ ਕਿ ਚਲ ਮੈਂ ਇੰਨੀ ਪੜ੍ਹਾਈ ਕੀਤੀ ਹੈ, ਚਲ ਮੈਂ ਉਹ ਕਰੂੰਗੀ, ਫੈਸ਼ਨ ਡਿਜ਼ਾਇਨਿੰਗ ਕਰੂੰਗੀ, ਮੇਰਾ ਸੁਪਨਾ ਹੀ ਇਹ ਵਾਲਾ। ਬਟ ਕੋਈ ਕਹਿੰਦੇ ਨਾ ਘਰ ਦੀਆਂ ਮਜਬੂਰੀਆਂ ਕਰਕੇ ਫਿਰ ਸਾਰਾ ਕੁਛ ਬੰਦੇ ਨੂੰ ਸ਼ੌਂਕ ਸੁਪਨੇ ਸਾਰੇ ਮਾਰਨੇ ਪੈਂਦੇ ਆ।
ਕੀ ਲੱਗਦਾ ਵੀ ਹੁਣ ਜਿਹੜੇ ਸੁਪਨੇ ਦੇਖੇ ਸੀ, ਸੁਪਨੇ ਪੂਰੇ ਨਹੀਂ ਹੋਣਗੇ?
ਹੁਣ ਸੁਪਨੇ ਸਪਨੇ ਹੁਣ ਕੁਛ ਹੁਣ ਨਾ ਕੁਛ ਦਿਮਾਗ 'ਚ ਨਹੀਂ ਆਉਂਦਾ। ਹੁਣ ਇਹ ਹੁੰਦਾ ਕਿ ਚਲੋ ਕੰਮ ਕਰਨਾ ਵਾ ਅਤੇ ਘਰ ਦਾ ਸਰਕਲ ਚਲਾਉਣਾ। ਚੰਗਾ ਮਾੜਾ ਦਿਨ ਤੇ ਗੁਰੂ ਵਾਹਿਗੁਰੂ ਦੇ ਹੱਥ ਆ, ਜੇ ਉਹਨੇ ਮਾੜਾ ਲਿਆਂਦਾ ਚੰਗਾ ਵੀ ਉਹਨੇ ਲਿਆਉਣਾ ਲਿਆਉਣਾ। ਹਮੇਸ਼ਾ ਹਮੇਸ਼ਾ ਆਪਾਂ ਇੱਥੇ ਥੋੜ੍ਹੀ ਰਹਿਣਾ ਵਾ, ਠੀਕ ਹੈ ਨਾ। ਕੀ ਪਤਾ ਗੁਰੂ ਰਾਮਦਾਸ ਨੇ ਕਿੰਨਾ ਕੁ ਵਧੀਆ ਨਹੀਂ ਸੋਚਿਆ ਸਾਡੇ ਵਾਸਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਤੁਹਾਨੂੰ ਉਸ ਧੀ ਦੀ ਇੱਕ ਸੱਚੀ ਕਹਾਣੀ ਦਿਖਾਵਾਂਗੇ ਕਿ ਪਿਤਾ ਦੇ ਜਾਣ ਤੋਂ ਬਾਅਦ ਕਿੰਨੀਆਂ ਕਿਹੜੀਆਂ ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪਿਆ ਅਤੇ ਕਿਸ ਤਰ੍ਹਾਂ ਪਰਿਵਾਰ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਮਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੀ ਧੀ ਨੂੰ ਤੇ ਆਪਣਾ ਜਿਹੜਾ ਇਹ ਛੋਟਾ ਜਿਹਾ ਕਾਰੋਬਾਰ ਹੈ, ਛੋਟਾ ਸੈਟਅਪ ਜਿਹੜਾ ਤਿਆਰ ਕੀਤਾ ਇਹਨਾਂ ਨੇ ਖਾਣ ਪੀਣ ਦਾ, ਇਹ ਕਿੰਨਾ ਕੁ ਮਿਹਨਤ ਕਰਨੀ ਪਈ ਅਤੇ ਕਿੰਨੇ ਕੁ ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਲੰਘਣਾ ਪਿਆ। ਜੇ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਰਮਨ ਦੀ, ਤੁਸੀਂ ਦੇਖ ਸਕਦੇ ਹੋ ਹਰਮਨ ਤੇ ਹਰਮਨ ਦੀ ਮਾਤਾ ਨੇ ਇੱਕ ਛੋਟਾ ਜਿਹਾ ਸੈਟਅਪ ਲਾਇਆ, ਕੜੀ ਚੌਲ ਤੇ ਪ੍ਰਸ਼ਾਦਿਆਂ ਦਾ ਜਿਹੜਾ ਕਿ ਸੈਟਅਪ ਲਾਇਆ ਵਾ ਅਤੇ ਇੱਥੇ ਰੋਜੀ ਰੋਟੀ ਵਾਸਤੇ ਦੋਵੇਂ ਮਾਵਾਂ ਧੀਆਂ ਜਿਹੜੀਆਂ ਨੇ ਕੰਮ ਕਾਰ ਕਰਦੀਆਂ ਨੇ ਅਤੇ ਮਿਹਨਤ ਦੇ ਤੁਸੀਂ ਦੇਖ ਸਕਦੇ ਹੋ ਵੀ ਦਿਨ ਰਾਤ ਜਿਹੜੇ ਇੱਥੇ ਕਰਦੇ ਨੇ, ਪ੍ਰਸ਼ਾਦਾ ਜਿਹੜਾ ਤਿਆਰ ਕਰਦੇ ਨੇ। ਅਤੇ ਇਹਨਾਂ ਦੇ ਪਿਤਾ ਦੀ ਜਿਹੜੀ ਕਿ ਮੌਤ ਹੋ ਜਾਂਦੀ ਆ ਬਚਪਨ ਵਿੱਚ 5 ਸਾਲ ਦੀ ਉਮਰ ਵਿੱਚ ਅਤੇ ਉਸ ਤੋਂ ਬਾਅਦ ਜਿਹੜਾ ਕਿ ਇਹਨਾਂ ਦਾ ਜਿਹੜਾ ਕੰਮਕਾਰ ਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜਾ ਖੜ੍ਹ ਗਿਆ ਸੀ, ਪਰ ਮਿਹਨਤ ਬਹੁਤ ਕੀਤੀ ਹੈ ਹਰਮਨ ਨੇ। ਗੱਲਬਾਤ ਵੀ ਕਰਾਂਗੇ ਹਰਮਨ ਦੇ ਨਾਲ। ਹਰਮਨ, ਕਿੰਨੀ ਕੁ ਮਿਹਨਤ ਕਰਨੀ ਪਈ ਆ ਪਿਤਾ ਦੇ ਜਾਣ ਤੋਂ ਬਾਅਦ ਤੇ ਕਿਹੜੀ ਕਿਹੜੀ ਮਾੜੇ ਸਮੇਂ ਚੋਂ, ਮਾੜੇ ਦੌਰ ਚੋਂ ਲੰਘਣਾ ਪਿਆ ਤੁਹਾਨੂੰ?
ਮੈਂ 5 ਸਾਲ ਦੀ ਹਾਂ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਆ, ਅਤੇ ਡੈਥ ਵੀ ਕਿਉਂ ਹੋਈ ਉਹਨਾਂ ਦੀ ਕਿ ਉਹਨਾਂ ਦੇ ਪਿੱਤੇ ਦੇ ਵਿੱਚ ਪੱਥਰੀ ਸੀਗੀ, ਸਾਨੂੰ ਕਿਸੇ ਨੇ ਪੈਸੇ ਨਹੀਂ ਦਿੱਤੇ। ਬਸ ਇਸੇ ਗੱਲ ਦਾ ਦੁੱਖ ਹੁੰਦਾ ਕਿ ਚਲੋ ਕਾਸ਼ ਸਾਡੇ ਕੋਲ ਵੀ ਪੈਸੇ ਹੁੰਦੇ ਤੇ ਸ਼ਾਇਦ ਮੇਰੇ ਪਾਪਾ ਅੱਜ ਸਾਡੇ ਕੋਲ ਹੁੰਦੇ, ਸਾਨੂੰ ਸ਼ਾਇਦ ਇਸ ਰੇਹੜੀ, ਸ਼ਾਇਦ ਆਪਾਂ ਇਸ ਰੇਹੜੀ 'ਤੇ ਨਾ ਹੁੰਦੇ ਆਪਾਂ। ਇਸ ਗੱਲ ਦਾ ਦੁੱਖ ਬਹੁਤ ਜ਼ਿਆਦਾ ਹੁੰਦਾ। ਅਤੇ ਜਦੋਂ ਪਾਪਾ ਦੀ ਡੈਥ ਤੋਂ ਬਾਅਦ ਮੇਰਾ ਵੱਡਾ ਬ੍ਰਦਰ ਸੀਗੇ ਅਤੇ ਮੰਮਾ ਫਿਰ ਉਹਨਾਂ ਨੇ ਵੀ ਸਾਨੂੰ, ਮਤਲਬ ਵੱਡੇ ਬ੍ਰਦਰ ਨੇ ਵੀ ਨਾਲ ਸਾਡੇ ਕੰਮ ਕਰਾਇਆ ਵਿਚਾਰੇ ਨੇ। ਰੇਹੜੀ ਹੁੰਦੀ ਹੁੰਦੀ ਸਾਡੀ ਸਕੂਲ ਦੇ ਵਿੱਚ, ਪਾਪਾ ਮੇਰੇ ਚਲਾਉਂਦੇ ਸੀ ਸਕੂਲ ਦੀ ਬੱਸ, ਅਤੇ ਮੰਮਾ ਨੇ ਬਾਅਦ 'ਚੋਂ ਸਾਨੂੰ ਸਿਲਾਈ ਕਰ ਕਰਕੇ ਨਾਲ ਹੀ ਸਾਡੀ ਰੇਹੜੀ ਆ, ਉਹਨਾਂ ਨੂੰ ਮਤਲਬ ਉਹਦਾ ਕੰਮ ਕਰ ਕਰਕੇ ਸਾਨੂੰ ਪਾਲਿਆ। ਅਤੇ 5 ਸਾਲ ਨਹੀਂ ਲੰਘੇ ਅਤੇ ਮੇਰੇ ਵੱਡੇ ਬ੍ਰਦਰ ਦੀ ਡੈਥ ਹੋ ਗਈ ਅਤੇ ਉਹਦਾ ਵੀ ਐਕਸੀਡੈਂਟ ਹੋ ਗਿਆ ਅਤੇ ਉਹਦੇ ਨਾਲ ਸੱਟ ਲੱਗ ਗਈ, ਉਹ ਵੀ ਮੌਕੇ 'ਤੇ ਉਹਦੀ ਮੌਤ ਹੋ ਗਈ ਉਹਦੀ ਵੀ।
ਹਰਮਨ ਵੀ ਇਸ ਤੋਂ ਵੀ ਜ਼ਿੰਦਗੀ 'ਚ ਪੈਸਾ ਕਿੰਨਾ ਕੁ ਜ਼ਰੂਰੀ ਆ? ਅਸੀਂ ਦੇਖਦੇ ਵੀ ਕਈ ਲੋਕ ਕਹਿੰਦੇ ਨੇ ਵੀ ਪੈਸਾ ਹੱਥਾਂ ਦੀ ਮੈਲ ਹੁੰਦੀ ਆ, ਕਈ ਲੋਕ ਬਹੁਤ ਗੱਲਾਂ ਕਰਦੇ ਨੇ, ਪਰ ਤੁਸੀਂ ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਲੰਘ ਕੇ ਆਏ ਹੋ। ਪੈਸਾ ਕੋਲੋਂ ਤੁਹਾਡੇ ਪਿਤਾ ਦੀ ਮੌਤ ਹੋ ਗਈ ਆ, ਤੁਹਾਡੇ ਤੋਂ ਤੁਹਾਡੇ ਪਿਤਾ ਜੀ ਜਿਹੜੀ ਵਿਛੜ ਗਏ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜ਼ਿੰਦਗੀ 'ਚ ਪੈਸਾ ਕਿੰਨੇ ਕੁ ਅਹਿਮੀਅਤ ਹੈ, ਪੈਸੇ ਦੀ ਕਿੰਨਾ ਕੁ ਜ਼ਰੂਰੀ ਹੈ?
ਪੈਸਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਲਾਈਫ ਦੇ ਵਿੱਚ। ਜਦੋਂ ਮਤਲਬ ਪਹਿਲਾਂ ਨਹੀਂ ਹੁੰਦਾ ਹੁੰਦਾ ਸੀ, ਪਰ ਜਦੋਂ ਹੁਣ ਆਪਾਂ ਸੋਚਦੇ ਨਾ, ਉਦੋਂ ਆਪਾਂ ਛੋਟੇ ਜਦੋਂ ਪਾਪਾ ਦੀ ਡੈਥ ਹੋਈ, ਪਰ ਹੁਣ ਪਤਾ ਲੱਗਦਾ ਕਿ ਸ਼ਾਇਦ ਉਸ ਟਾਈਮ ਪੈਸੇ ਹੁੰਦੇ ਅਤੇ ਸ਼ਾਇਦ ਮੇਰੇ ਪਾਪਾ ਦੀ ਡੈਥ ਨਾ ਹੁੰਦੀ, ਉਹ ਬਚ ਜਾਂਦੇ ਉਹ। ਜੇ ਸਾਰਾ ਕੁਝ ਜ਼ਰੂਰੀ ਹੈ ਲਾਈਫ ਦੇ ਵਿੱਚ, ਬਟ ਪੈਸਾ ਵੀ ਬਹੁਤ ਜ਼ਰੂਰੀ ਹੈ।
ਅਸੀਂ ਦੇਖਿਆ ਕਈ ਲੋਕ ਕਹਿੰਦੇ ਨੇ ਵੀ ਪੈਸੇ ਨਾਲੋਂ ਰਿਸ਼ਤੇਦਾਰੀ ਜਿਹੜੀ ਆ ਉਹ ਬਹੁਤ ਜ਼ਰੂਰੀ ਆ, ਰਿਸ਼ਤੇਦਾਰੀ ਨਿਭਾਉਣੀ ਚਾਹੀਦੀਆਂ ਨੇ ਅਤੇ ਰਿਸ਼ਤੇਦਾਰ ਹਮੇਸ਼ਾ ਮਾੜੇ ਸਮੇਂ ਚੰਗੇ ਸਮੇਂ 'ਚ ਖੜ੍ਹਦੇ ਵੀ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਨਹੀਂ ਨਹੀਂ, ਸਗੋਂ ਮਾੜੇ ਟਾਈਮ 'ਚ ਕੋਈ ਨਹੀਂ ਖੜ੍ਹਦਾ ਤੁਹਾਡੇ ਨਾਲ। ਇਹ ਸਿਰਫ ਗੱਲਾਂ ਹੀ ਨੇ ਕਿ ਮਾੜੇ ਟਾਈਮ ਤੁਹਾਡੇ ਨਾਲ ਰਿਸ਼ਤੇਦਾਰ ਖੜ੍ਹਦੇ ਆ, ਕੋਈ ਨਹੀਂ ਖੜ੍ਹਦਾ ਤੁਹਾਡੇ ਨਾਲ, ਠੀਕ ਹੈ ਨਾ। ਹੁਣ ਮੇਰੇ ਪਾਪਾ ਦੀ ਡੈਥ ਹੋਈ, ਜੇ ਕੋਈ ਚਾਰ ਪੈਸੇ ਦੇ ਦਿੰਦਾ ਸ਼ਾਇਦ ਮੇਰੇ ਪਾਪਾ ਬਚ ਜਾਂਦੇ। ਮੇਰਾ ਬ੍ਰਦਰ ਹੀ, ਉਹਦੀ ਵੀ ਡੈਥ ਹੋਈ ਆ, ਠੀਕ ਆ, ਉਦੋਂ ਵੀ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਕੋਈ ਕੋਈ ਤੁਹਾਡੇ ਨਾਲ ਨਹੀਂ ਖੜ੍ਹਦਾ, ਇਹ ਸਿਰਫ ਗੱਲਾਂ ਹੀ ਨੇ।
ਤੇ ਮੈਨੂੰ ਇਸ ਤੋਂ ਵੀ ਕਿਹੜੇ ਕਿਹੜੇ ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਲੰਘਣਾ ਪਿਆ? ਪਿਤਾ ਦੇ ਜਾਣ ਤੋਂ ਬਾਅਦ ਕਿੰਨੇ ਕੁ ਮਾੜੇ ਹਾਲਾਤ ਹੋ ਗਏ ਸੀ ਘਰ ਦੇ, ਕਿੰਨੀ ਘਰ 'ਚ ਗਰੀਬੀ ਆ ਗਈ ਸੀ, ਕਿਸ ਤਰ੍ਹਾਂ ਦਾ ਸਮਾਂ ਤੁਸੀਂ ਲੰਘਾਇਆ ਵਾ?
ਮਾੜੇ ਸਮੇਂ ਤੇ ਬਹੁਤ ਜ਼ਿਆਦਾ ਹੀ ਵੇਖਿਆ ਨਾ ਕਿ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ ਕਿ ਮਤਲਬ ਮਾੜਾ ਟਾਈਮ ਹਰ ਇੱਕ 'ਤੇ ਆਉਂਦਾ ਵਾ, ਬਟ ਹਰ ਇੱਕ ਦਾ ਆਪੋ ਆਪਣਾ ਹੈ ਨਾ ਹੁੰਦਾ ਵਾ ਕਿ ਕਿਸੇ 'ਤੇ ਕਿੱਦਾਂ ਦਾ ਮਾੜਾ ਟਾਈਮ ਆਉਣਾ। ਹੁਣ ਉਹ ਤਾਂ ਸਿਰਫ ਸਾਡੀ ਮੰਮੀ ਆ ਜਿਹਨੇ ਸਾਨੂੰ ਪਾਲ ਪੋਸ ਕੇ ਵੱਡੇ ਕੀਤਾ, ਠੀਕ ਆ। ਹੁਣ ਪਾਪਾ ਨੂੰ 20 ਸਾਲ ਹੋ ਗਏ ਆ, ਠੀਕ ਆ। ਅਤੇ ਮੰਮਾ ਸਾਡੇ ਨੇ ਹੁਣ ਕਈ ਵਾਰ ਦਿਲ ਕਰਦਾ ਕਿ ਚਲੋ ਸੋਚੀਦਾ ਨਾ ਇੰਨਾ ਕੁਛ ਕਿ ਪਾਪਾ ਵੀ ਚਲ ਗਏ, ਬ੍ਰਦਰ ਵੀ ਚਲ ਗਿਆ, ਬਾਅਦ 'ਚ ਹੁਣ ਸੋਚਦੇ ਚੀਜ਼ਾਂ ਕਿ ਸ਼ਾਇਦ ਕਿ ਅਸੀਂ ਵੀ ਛੱਡ ਜਾਈਏ ਦੁਨੀਆ। ਫਿਰ ਮੰਮੀ ਵੱਲ ਵੇਖ ਕੇ ਹਿੰਮਤ ਆ ਜਾਂਦੀ, ਯਾਰ ਨਹੀਂ, ਉਹਨਾਂ ਨੇ ਸਾਨੂੰ 20 ਸਾਲ ਹੋ ਗਏ ਪਿਓ ਤੋਂ ਬਿਨਾਂ ਪਾਲਿਆ ਹੈ ਨਾ। ਉਹ ਰਿਸ਼ਤੇਦਾਰ ਕਹਿੰਦੇ ਸੀ ਤੂੰ ਵਿਆਹ ਕਰਾ ਲਾ, ਬੱਚੇ ਸਾਨੂੰ ਦੇ ਜਾ। ਮੰਮੀ ਕਹਿੰਦੀ ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਨਾ ਤੇ ਮੇਰਾ ਮੁੰਡਾ ਨਾ ਜਾਂਦਾ, ਮੇਰਾ ਘਰ ਵਾਲਾ ਨਾ ਜਾਂਦਾ, ਠੀਕ ਹੈ। ਜੇ ਮੈਨੂੰ ਸੁੱਖ ਹੋਇਆ ਮੇਰੇ ਕਰਮਾਂ 'ਚ, ਮੈਨੂੰ ਇਹਨਾਂ ਨੇ ਦੇ ਦੇਣਾ, ਮੈਂ ਕਿਤੇ ਨਹੀਂ ਜਾਣਾ, ਮੈਂ ਇਹਨਾਂ ਦੇ ਸਿਰ 'ਤੇ ਹੀ ਹੁਣ ਆਪਣੀ ਜ਼ਿੰਦਗੀ ਕੱਟਣੀ ਸਾਰੀ ਮੈਂ।
ਤੇ ਮੈਨੂੰ ਇਸ ਵੀ ਹਰਮਨ ਜੀ ਗੱਲ ਕਰੀਏ, ਅਸੀਂ ਦੇਖਦੇ ਵੀ ਖਾਸ ਕਰਕੇ ਹਮੇਸ਼ਾ ਜਿਹੜੀ ਉਮਰ ਬਚਪਨ ਦੀ ਤੁਹਾਡੀ ਖੇਡਣ ਮੱਲਣ ਦੀ ਸੀ, ਉਸੇ ਉਮਰੇ ਤੁਹਾਡੇ ਮੋਢੇ ਜ਼ਿੰਮੇਵਾਰੀ ਪੈ ਗਈ ਘਰ ਦੀ। ਬਚਪਨ ਦੀਆਂ ਖੇਡਾਂ, ਬਚਪਨ ਦਾ ਉਹ ਪਿਆਰ ਜਿਹੜਾ ਸੀ ਪਿਤਾ ਤੋਂ ਨਹੀਂ ਮਿਲਿਆ, ਸਾਰੀ ਉਮਰ ਇਹ ਚੀਜ਼ ਦਾ ਵੀ ਦੁੱਖ ਰਹੂਗਾ ਕਿ ਪਿਤਾ ਦੇ ਪਿਆਰ ਤੋਂ ਹਮੇਸ਼ਾ ਵਾਂਝਾ ਰਹੇ।
ਹਾਂ, ਇਹ ਦੁੱਖ ਤੇ ਹੁਣ ਸਾਰੀ ਉਮਰ ਹੀ ਰਹਿਣਾ, ਕਿਉਂਕਿ ਉਦੋਂ ਬਚਪਨ 'ਚ ਕੁਛ ਪਤਾ ਨਹੀਂ ਲੱਗਦਾ ਬੱਚੇ ਨੂੰ, ਜਦੋਂ ਅਗਾਂਹ ਵੱਡਾ ਹੁੰਦਾ ਫਿਰ ਉਹਨੂੰ ਪਤਾ ਲੱਗਦਾ ਨਹੀਂ ਕਿ, ਕਿਉਂਕਿ ਹੁਣ ਜਦੋਂ ਕਿਸੇ ਕਿਸੇ ਨੂੰ ਵੇਖੀਦਾ ਨਾ, ਜਦੋਂ ਹੁਣ ਪਿਓ ਧੀ ਇਕੱਠੇ ਤੁਰੇ ਜਾਣ, ਬੰਦੇ ਨੂੰ ਮਤਲਬ ਬੜਾ ਦੁੱਖ ਹੁੰਦਾ ਕਿ ਜੇ ਮੇਰਾ ਪਿਓ ਵੀ ਹੁੰਦਾ ਸ਼ਾਇਦ ਆਪਾਂ ਹੁਣ ਆਹ ਚੀਜ਼ 'ਤੇ ਆਪਾਂ ਨਾ ਹੁੰਦੇ, ਕੁਛ ਸ਼ਾਇਦ ਜ਼ਿੰਦਗੀ ਸਾਡੀ ਲਾਈਫ ਹੋਰ ਹੋਣੀ ਉਸ ਟਾਈਮ ਸਾਡੀ। ਦੁੱਖ ਤਾਂ ਬਹੁਤ ਹੁੰਦਾ, ਹੁਣ ਕੀ ਕਰੀਏ, ਹੁਣ ਹੱਸਦੇ ਖੇਡਦੇ ਜ਼ਿੰਦਗੀ ਕੱਟਣੀ ਪੈਂਦੀ ਹੈ, ਹੁਣ ਰੋ ਕੇ ਥੋੜ੍ਹੀ ਸਾਰਿਆਂ ਨੂੰ ਵਿਖਾ ਸਕਦੇ, ਠੀਕ ਹੈ ਨਾ। ਹੁਣ ਬਾਹਰੋਂ ਬੰਦਾ ਹੱਸਦਾ ਜ਼ਰੂਰੀ ਥੋੜ੍ਹੀ ਹੁੰਦਾ ਕਿ ਉਹ ਕੀ ਪਤਾ ਕਿੰਨਾ ਕੁ ਦੁਖੀ ਨਹੀਂ ਅੰਦਰੋਂ, ਪਰ ਇਹ ਦੁਨੀਆ ਨਹੀਂ ਨਾ ਸਮਝਦੀ। ਇਸ ਕਰਕੇ ਚਲੋ ਗੁਰੂ ਰਾਮਦਾਸ ਨੂੰ ਜਿੱਦਾਂ ਮਨਜ਼ੂਰ, ਬੰਦਾ ਕੀ ਕਰ ਸਕਦਾ, ਕੁਛ ਨਹੀਂ ਕਰ ਸਕਦਾ ਬੰਦਾ।
ਪਰ ਹਰਮਨ, ਹਮੇਸ਼ਾ ਦੇਖਦੇ ਅਸੀਂ ਦੇਖਦੇ ਵੀ ਲੋਕ ਕਹਿੰਦੇ ਨੇ ਵੀ ਰਿਸ਼ਤੇਦਾਰ ਜਿਹੜੇ ਨੇ ਉਹ ਮਾੜੇ ਚੰਗੇ ਸਮੇਂ 'ਚ ਖੜ੍ਹਦੇ ਨੇ, ਪਰ ਤੁਹਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਤੁਹਾਡੇ ਮਾੜੇ ਸਮੇਂ 'ਚ ਕਿਉਂ ਨਹੀਂ ਖੜ੍ਹੇ ਰਿਸ਼ਤੇਦਾਰ? ਤੇ ਮੈਨੂੰ ਇਸ ਵੀ 15-20 ਹਜ਼ਾਰ ਰੁਪਇਆ ਉਸ ਸਮੇਂ ਰਕਮ ਬਹੁਤੀ ਵੱਡੀ ਰਕਮ ਨਹੀਂ ਸੀ। ਇਹ ਚੀਜ਼ ਦਾ ਹਮੇਸ਼ਾ ਤੁਹਾਨੂੰ ਦੁੱਖ ਵੀ ਰਹੂਗਾ ਵੀ ਸ਼ਾਇਦ ਸਾਡੇ ਕੋਲ ਪੈਸੇ ਹੁੰਦੇ, ਸਾਡੇ ਪਿਤਾ ਦਾ ਇਲਾਜ ਹੋ ਜਾਂਦਾ, ਸਾਡੇ ਪਿਤਾ ਬਚ ਜਾਂਦੇ। ਇਹ ਚੀਜ਼ ਦਾ ਨਾਲ ਇਹ ਵੀ ਦੁੱਖ ਰਹੂਗਾ ਵੀ ਰਿਸ਼ਤੇਦਾਰਾਂ ਨੇ ਮਾੜੇ ਸਮੇਂ 'ਚ ਸਾਥ ਦਿੱਤਾ, ਖੜ੍ਹੇ ਨਹੀਂ ਨਾਲ ਆ ਕੇ।
ਇਹ ਦੁੱਖ ਸਾਰੀ ਉਮਰ ਹੀ ਰਹਿਣਾ। ਰਿਸ਼ਤੇਦਾਰ ਤੇ ਉਦੋਂ ਤਾਂ ਬਹੁਤ ਦੂਰ ਦੀ ਗੱਲ, ਰਿਸ਼ਤੇਦਾਰ ਹੁਣ ਨਹੀਂ ਨਾਲ ਖੜ੍ਹਦੇ ਸਾਡੇ। ਹੁਣ ਵੀ ਆਪਾਂ ਰੇਹੜੀ ਲਾਈ, ਉਹਨਾਂ ਨੂੰ ਨਹੀਂ ਪਚਦਾ ਕਿ ਰੇਹੜੀ ਲਾ ਕੇ ਬੈਠੀਆਂ, ਖਾਣ ਨੂੰ ਤਾਂ ਉਹ ਦੇ ਕੇ ਜਾ ਨਹੀਂ ਸਕਦੇ, ਪਰ ਉਹ ਅਸੀਂ ਕਮਾਉਂਦੇ ਉਹਨਾਂ ਨੂੰ ਉਹ ਵੀ ਨਹੀਂ ਬਰਦਾਸ਼ਤ ਹੁੰਦਾ ਉਹਨਾਂ ਕੋਲੋਂ। ਹਾਂ, ਜੇ ਉਦੋਂ ਪੈਸੇ ਦਿੱਤੇ ਹੁੰਦੇ ਤਾਂ ਸ਼ਾਇਦ ਮੇਰੇ ਪਾਪਾ ਅੱਜ ਸਾਡੇ ਨਾਲ ਹੁੰਦੇ, ਬਟ ਹੁਣ ਕੀ ਪਤਾ ਸੀਗਾ ਹੁਣ ਕਿ ਚਲੋ ਹੁਣ ਆਪਾਂ ਵੱਡੇ ਆ ਨਾ, ਹੁਣ ਸਗੋਂ ਜ਼ਿਆਦਾ ਫੀਲ ਹੁੰਦਾ ਬੱਚੇ ਨੂੰ ਕਿ ਨਹੀਂ, ਕਿ ਸ਼ਾਇਦ ਉਹ ਸਾਰਾ ਕੁਛ ਰਿਸ਼ਤੇਦਾਰਾਂ ਨੇ ਨਾਲ ਖੜ੍ਹ ਕੇ ਕੀਤਾ ਹੁੰਦਾ ਤਾਂ ਸ਼ਾਇਦ ਪਾਪਾ ਵੀ ਇਸ ਟਾਈਮ ਸਾਡੇ ਨਾਲ ਹੁੰਦੇ ਅਤੇ ਸ਼ਾਇਦ ਜ਼ਿੰਦਗੀ ਕੁਛ ਹੋਰ ਹੋਣੀ ਸਾਡੀ।
ਤੇ ਮੈਨੂੰ ਇਸ ਵੀ ਕਿਹੜੀ ਕਿਹੜੀਆਂ ਰਿਸ਼ਤੇਦਾਰ ਕਿੰਨੇ ਗੱਲਾਂ ਕਰਦੇ ਨੇ, ਕਿੰਨੇ ਕੁ ਤਾਅਨੇ ਮਿਹਣੇ ਮਾਰਦੇ ਨੇ ਵੀ ਇਹ ਮਾਵਾਂ ਧੀਆਂ ਨੇ ਕੀ ਕੰਮ ਫੜ ਲਿਆ ਵਾ, ਘਰੋਂ ਬਾਹਰ ਨਿਕਲ ਕੇ ਕੰਮ ਕਰ ਰਹੀਆਂ ਨੇ। ਇਸ ਚੀਜ਼ ਦਾ ਕਿੰਨਾ ਕੁ ਤੁਹਾਨੂੰ ਜਿਹੜੇ ਤਾਨੇ ਮਿਹਣੇ ਸਹਿਣੇ ਪੈਂਦੇ ਰਿਸ਼ਤੇਦਾਰਾਂ ਦੇ?
ਤਾਨੇ ਮਿਹਣੇ ਉਹ ਜਦੋਂ ਦਾ ਸ਼ੁਰੂ ਕੀਤਾ ਅਜੇ ਤੱਕ ਚਲੋ ਕੋਈ ਕਹਿੰਦਾ ਨਹੀਂ, ਕੋਈ ਕਹਿ ਦਿੰਦਾ ਵਾ, ਬਟ ਉਹ ਐ ਹੁਣ ਵੀ ਉਹਦੇ ਦਿਮਾਗ 'ਚ ਹੈਗਾ ਕਿ ਮਾਵਾਂ ਧੀਆਂ ਰੇਹੜੀ ਲਾ ਕੇ ਬੈਠੀਆਂ ਨੇ ਅਤੇ ਕੀ ਕਹਿੰਦੇ ਉਹਨਾਂ ਨੂੰ ਹੁੰਦਾ ਕਿ ਆਪਣੀ ਕੁੜੀ ਦਾ ਵਿਆਹ ਕਰੇ ਦੋਵੇਂ ਇਕੱਠੀਆਂ, ਮਤਲਬ ਹੁਣ ਉਹਨਾਂ ਨੂੰ ਇਹ ਹੁੰਦਾ ਜ਼ਿਆਦਾ ਹੁੰਦਾ ਕਿ ਦੋਵੇਂ ਰਲ ਮਿਲ ਕੇ ਖਾਣ ਕੁੜੀਆਂ ਨੇ, ਇਹ ਚੀਜ਼ਾਂ ਹੁੰਦੀਆਂ ਰਿਸ਼ਤੇਦਾਰਾਂ ਨੂੰ।
ਤੇ ਮੈਨੂੰ ਕੀ ਸੈਟਅਪ ਕੀ ਤਿਆਰ ਕੀਤਾ, ਕੀ ਖਾਣ ਵਾਸਤੇ ਲਿਆਉਂਦੇ ਹੋ, ਕਿਸ ਤਰ੍ਹਾਂ ਸਾਰਾ ਤਿਆਰ ਕਰਦੇ ਹੋ, ਸਵੇਰੇ ਕਿੰਨੇ ਵਜੇ ਉੱਠ ਪੈਂਦੇ ਹੋ, ਸ਼ਾਮੀ ਕਿੰਨੇ ਵਜੇ ਆਉਂਦੇ ਹੋ ਤੇ ਸਾਰੀ ਪ੍ਰਕਿਰਿਆ ਕੀ ਹੈ ਦੱਸ ਕੇ ਸਾਨੂੰ।
ਸਵੇਰੇ ਆਪਾਂ 5 ਵਜੇ ਉੱਠ ਜਾਂਦੇ ਮੈਂ ਅਤੇ ਮੰਮੀ, ਫਿਰ ਕੜ੍ਹੀ ਆ ਅਤੇ ਦਾਲ, ਵੈਸੇ ਆਪਾਂ ਤਿੰਨ ਸਬਜ਼ੀਆਂ ਬਣਾਈ ਦੀਆਂ, ਕੜ੍ਹੀ, ਰਾਜਮਾਂਹ ਅਤੇ ਸੁੱਕੀ ਸਬਜ਼ੀ ਜਾਂ ਕੜ੍ਹੀ ਦਾਲ ਹੋ ਗਈ ਅਤੇ ਨਾਲ ਚਾਵਲ ਵੀ ਸਵੇਰੇ, ਮਤਲਬ ਸਾਰਾ ਸਮਾਨ ਸਵੇਰੇ ਰੈਡੀ ਕਰੀਦਾ ਉੱਠ ਕੇ। ਇੱਥੇ ਆਣ ਕੇ ਆਪਾਂ ਰੋਟੀਆਂ ਬਣਾਈ ਦੀਆਂ ਨੇ ਇੱਥੇ ਆਣ ਕੇ।
ਤੇ ਮੈਨੂੰ ਇਸ ਵੀ ਕਦੇ ਸੋਚਿਆ ਸੀ ਵੀ ਇਸ ਤਰ੍ਹਾਂ ਰੇਹੜੀ ਲਾਉਣੀ ਪਊਗੀ, ਇਸ ਤਰ੍ਹਾਂ ਸੈਟਅਪ ਤਿਆਰ ਕਰਨਾ ਪਊਗਾ, ਇਸ ਤਰ੍ਹਾਂ ਕੰਮਕਾਰ ਘਰੋਂ ਬਾਹਰ ਨਿਕਲ ਕੇ ਕੰਮ ਕਰਨਾ ਪਊਗਾ ਜੀ?
ਸੋਚਿਆ ਤਾਂ ਕਹਿੰਦੇ ਨੇ ਬੰਦਾ ਕੁਛ ਹੋਰ ਸੋਚਦਾ ਵਾ, ਪਰ ਵਾਹਿਗੁਰੂ ਉਹ ਕਰਦਾ ਜੋ ਤੁਹਾਡੇ ਲਈ ਉਹਨੇ ਸੋਚਿਆ ਹੁੰਦਾ। ਅਸੀਂ ਤਾਂ ਬੜਾ ਕੁਛ ਸੋਚਦੇ, ਮੈਂ ਤਾਂ ਹੁਣ ਸੋਚ ਕੇ ਬੈਠੀ ਹਾਂ ਕਿ ਚਲ ਮੈਂ ਇੰਨੀ ਪੜ੍ਹਾਈ ਕੀਤੀ ਹੈ, ਚਲ ਮੈਂ ਉਹ ਕਰੂੰਗੀ, ਫੈਸ਼ਨ ਡਿਜ਼ਾਇਨਿੰਗ ਕਰੂੰਗੀ, ਮੇਰਾ ਸੁਪਨਾ ਹੀ ਇਹ ਵਾਲਾ। ਬਟ ਕੋਈ ਕਹਿੰਦੇ ਨਾ ਘਰ ਦੀਆਂ ਮਜਬੂਰੀਆਂ ਕਰਕੇ ਫਿਰ ਸਾਰਾ ਕੁਛ ਬੰਦੇ ਨੂੰ ਸ਼ੌਂਕ ਸੁਪਨੇ ਸਾਰੇ ਮਾਰਨੇ ਪੈਂਦੇ ਆ।
ਤੇ ਮੈਨੂੰ ਇਸ ਤੋਂ ਵੀ ਸੁਪਨਾ ਕੀ ਲੱਗਦਾ ਵੀ ਤੁਹਾਡਾ ਜਿਹੜਾ ਸੁਪਨਾ ਸੀ ਫੈਸ਼ਨ ਡਿਜ਼ਾਈਨਿੰਗ ਦਾ, ਉਹ ਖਤਮ ਹੋ ਗਿਆ ਵਾ, ਜ਼ਿੰਮੇਵਾਰੀ ਤੁਹਾਡੇ ਮੋਢਿਆਂ 'ਤੇ ਪੈ ਗਈ ਆ, ਕੰਮਕਾਰ ਜਿਹੜਾ ਤੁਹਾਨੂੰ ਕਰਨਾ ਪਊਗਾ। ਕੀ ਲੱਗਦਾ ਵੀ ਹੁਣ ਜਿਹੜੇ ਸੁਪਨੇ ਦੇਖੇ ਸੀ, ਸੁਪਨੇ ਪੂਰੇ ਨਹੀਂ ਹੋਣਗੇ?
ਹੁਣ ਸੁਪਨੇ ਸਪਨੇ ਹੁਣ ਕੁਛ ਹੁਣ ਨਾ ਕੁਛ ਦਿਮਾਗ 'ਚ ਨਹੀਂ ਆਉਂਦਾ। ਹੁਣ ਇਹ ਹੁੰਦਾ ਕਿ ਚਲੋ ਕੰਮ ਕਰਨਾ ਵਾ ਅਤੇ ਘਰ ਦਾ ਸਰਕਲ ਚਲਾਉਣਾ। ਹੁਣ ਤਾਂ ਕੀ ਕਰ ਕਿੱਥੇ ਕਿੱਦਾਂ ਸੁਪਨੇ ਪੂਰੇ ਕਰ ਲੂਗਾ ਬੰਦਾ? ਜੇ ਆਪਾਂ ਇਹੋ ਕੰਮ ਹੀ ਸਾਰਾ ਦਿਨ ਇੱਥੇ ਹੁੰਦੀ ਹਾਂ ਮੈਂ, ਠੀਕ ਆ, ਅਤੇ ਸ਼ਾਮੀ 4 ਵਜੇ ਮੈਂ ਚੱਲ ਜਾਂਦੀ ਦਰਬਾਰ ਸਾਹਿਬ। ਅਤੇ ਹੁਣ ਇਹ ਚੀਜ਼ਾਂ ਹੁਣ ਦਿਮਾਗ 'ਚ ਨਹੀਂ ਆਉਂਦੀਆਂ। ਹੁਣ ਤਾਂ ਚੱਲ ਮੰਮੀ ਨਾਲ ਬਸ ਸਾਥ ਦਿਓ ਮੰਮੀ ਦਾ ਅਤੇ ਕੰਮ ਕਰਾਓ ਬਸ ਹੁਣ ਸੁਪਨੇ।
ਤੇ ਹਰਮਨ, ਮੈਨੂੰ ਇਸ ਕਈ ਲੋਕ ਜਦੋਂ ਮਾੜਾ ਸਮਾਂ ਆਉਂਦਾ ਜ਼ਿੰਦਗੀ 'ਚ, ਮਾੜਾ ਦੌਰ ਆਉਂਦਾ, ਕਈ ਲੋਕ ਘਬਰਾ ਜਾਂਦੇ ਨੇ ਜ਼ਿੰਦਗੀ ਤੋਂ। ਕਈ ਲੋਕ ਕਹਿੰਦੇ ਆ ਵੀ ਅਸੀਂ ਹੁਣ ਮਰ ਜਾਣਾ ਜੇ ਸਾਡੇ ਫਲਾਣਾ ਚੱਲ ਗਿਆ ਤੇ ਅਸੀਂ ਜ਼ਿੰਦਗੀ ਕਿੱਦਾਂ ਜੀਵਾਂਗੇ। ਉਹਨਾਂ ਨੂੰ ਕੀ ਹੌਸਲਾ ਦੇਣਾ ਚਾਹੋਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਹਾਡੇ ਵੱਲੋਂ? ਕਿਉਂਕਿ ਤੁਸੀਂ ਵੀ ਬੜੇ ਮਾੜੇ ਸਮੇਂ 'ਚੋਂ, ਮਾੜੇ ਦੌਰ 'ਚੋਂ ਲੰਘ ਕੇ ਆਏ ਹੋ, ਬੜੇ ਦੁੱਖ ਤੁਸੀਂ ਦੇਖੇ ਨੇ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਕਿ ਮਾੜਾ ਜਿਹੜਾ ਮਾੜਾ ਟਾਈਮ ਹੁੰਦਾ ਨਾ, ਉਹ ਚਲੋ ਜੇ ਕਹਿੰਦੇ ਨਾ ਕਿ ਮਾੜਾ ਸਮਾਂ ਲੰਘ ਜਾਂਦਾ ਵਾ, ਹੈ ਨਾ, ਪਰ ਬੰਦੇ ਨੂੰ ਹੱਸ ਖੇਡ ਕੇ ਜ਼ਿੰਦਗੀ ਕੱਢਣੀ ਚਾਹੀਦੀ ਆ। ਚਲੋ ਕਦੇ ਕਦੇ ਸਾਡੇ ਵੀ ਮਨ 'ਚ ਇਹ ਚੀਜ਼ਾਂ ਆ ਜਾਂਦੀਆਂ, ਪਰ ਫਿਰ ਕਹਿੰਦੇ ਆ ਨਾ ਕਿ ਫਿਰ ਮੈਨੂੰ ਆਪਣੀ ਮੰਮੀ ਦੇ ਵੱਲ ਵੇਖ ਕੇ ਹਿੰਮਤ ਆ ਜਾਂਦੀ, ਯਾਰ ਨਹੀਂ, ਉਹਨਾਂ ਨੇ ਸਾਨੂੰ ਇੰਨਾ ਪਿਓ ਦੇ ਜਾਣ 'ਤੇ ਮਗਰੋਂ, ਭਰਾ ਦੇ ਜਾਣ 'ਤੇ ਮਗਰੋਂ ਸਾਨੂੰ ਪਾਲਿਆ, ਫਿਰ ਨਹੀਂ ਹੁਣ ਸਾਡਾ ਟਾਈਮ ਉਹਨਾਂ ਦਾ ਸਾਥ ਦੇਣ ਦਾ। ਬਸ ਹੋਰ ਕੁਛ ਨਹੀਂ, ਚਲੋ ਮਿਹਨਤ, ਹੱਸਦੇ ਖੇਡਦੇ ਰਹੋ, ਮਤਲਬ ਮਿਹਨਤ ਕਰਨੀ ਚਾਹੀਦੀ ਬੰਦੇ ਨੂੰ। ਬਾਕੀ ਚਲੋ ਚੰਗਾ ਮਾੜਾ ਦਿਨ ਤਾਂ ਗੁਰੂ ਵਾਹਿਗੁਰੂ ਦੇ ਹੱਥ ਆ, ਜੇ ਉਹਨੇ ਮਾੜਾ ਲਿਆਂਦਾ ਚੰਗਾ ਵੀ ਉਹਨੇ ਲਿਆਉਣਾ ਲਿਆਉਣਾ। ਹਮੇਸ਼ਾ ਹਮੇਸ਼ਾ ਆਪਾਂ ਇੱਥੇ ਥੋੜ੍ਹੀ ਰਹਿਣਾ ਵਾ, ਠੀਕ ਆ ਨਾ? ਕੀ ਪਤਾ ਗੁਰੂ ਰਾਮਦਾਸ ਨੇ ਕਿੰਨਾ ਕੁ ਵਧੀਆ ਨੇ ਸੋਚਿਆ ਸਾਡੇ ਵਾਸਤੇ।
ਤੇ ਮੈਨੂੰ ਇਸ ਵੀ ਭਰਾ ਦੀ ਕਿੰਨੀ ਕੁ ਯਾਦ ਆਉਂਦੀ? ਕਹਿੰਦੇ ਭਰਾ ਹਮੇਸ਼ਾ ਭੈਣਾਂ ਨਾਲ ਖੜਦੇ ਹੁੰਦੇ ਨੇ, ਤੇ ਵੱਡਾ ਭਰਾ ਸੀ, ਬੜੀਆਂ ਜ਼ਿੰਮੇਵਾਰੀਆਂ ਉਹਦੇ ਮੋਢਿਆਂ 'ਤੇ ਸੀ, ਤੇ ਵੱਡੇ ਭਰਾ ਨੂੰ ਕੀ ਹੋਇਆ ਸੀ?
ਵੱਡੇ ਭਰਾ ਦੀ ਬੜੀ ਯਾਦ ਆਉਂਦੀ, ਬਟ ਹੁਣ ਕੀ ਕਰ ਸਕਦੇ। ਮਤਲਬ ਮੇਰਾ ਉਹਨਾਂ ਸਭ ਤੋਂ ਜ਼ਿਆਦਾ ਪਿਆਰ ਹੀ ਮੇਰੇ ਵੱਡੇ ਭਰਾ ਨਾਲ, ਪਰ ਹੁਣ ਜਦੋਂ ਯਾਦ ਤਾਂ ਬੜੀ ਆਉਂਦੀ, ਹੁਣ ਕੀ ਕਰ ਸਕਦਾ ਬੰਦਾ? ਕੁਛ ਨਹੀਂ ਕਰ ਸਕਦਾ। ਹੁਣ ਬਸ ਮੰਮੀ ਵੱਲ ਵੇਖ ਕੇ ਸਾਰੀ ਜ਼ਿੰਦਗੀ ਹੁਣ ਕੱਟਣੀ, ਹੁਣ ਕੀ ਕਰ ਸਕਦੇ ਬੰਦਾ? ਕੁਛ ਨਹੀਂ।
ਜਦੋਂ ਖਾਸ ਕਰਕੇ ਰੱਖੜੀ ਹੁੰਦੀ ਆ, ਦਿਨ ਤਿਉਹਾਰ ਆਉਂਦਾ ਵਾ, ਉਦੋਂ ਭੈਣਾਂ ਨੂੰ ਕਿੰਨੀ ਕੁ ਯਾਦ ਆਉਂਦੀ ਭਰਾਵਾਂ ਦੀ ਵੀ ਅੱਜ ਮੇਰਾ ਭਰਾ ਆਉਂਦਾ ਤੇ ਰੱਖੜੀ ਬੰਨ੍ਹੀ ਹੁੰਦੀ, ਤੇ ਬੜੇ ਸੁਪਨੇ ਹੁੰਦੇ ਭੈਣਾਂ ਦੇ ਭਰਾਵਾਂ ਵਾਸਤੇ, ਤੇ ਹਮੇਸ਼ਾ ਭੈਣਾਂ ਗਿਫਟ ਵੀ ਲੈਂਦੀਆਂ ਨੇ ਭਰਾਵਾਂ ਕੋਲ, ਉਹ ਕਿੰਨੀ ਕੁ ਯਾਦ ਆਉਂਦੀ?
ਯਾਦ ਤਾਂ ਬੜੀ ਹੁੰਦੀ ਆ, ਬੜਾ ਕੁਛ ਹੁੰਦਾ ਬੰਦੇ ਦੇ ਮਨ ਦੇ ਵਿੱਚ, ਹੁਣ ਸਾਰਾ ਕੁਛ ਅੰਦਰ ਹੀ ਰੱਖ ਕੇ ਬੰਦੇ ਨੂੰ ਹੱਸ ਕੇ ਜ਼ਿੰਦਗੀ ਹੁਣ ਕੱਢਣੀ ਪੈਂਦੀ। ਕੀ ਕਰੇ ਬੰਦਾ? ਕੁਛ ਨਹੀਂ ਕਰ ਸਕਦਾ, ਕਿਸੇ ਨੂੰ ਦੁੱਖ ਥੋੜ੍ਹੀ ਦੱਸ ਸਕਦੇ ਆਪਣਾ। ਵਾਹਿਗੁਰੂ ਨੂੰ ਪਤਾ ਵਾ ਕਿ ਬੰਦਾ ਕਿੰਨਾ ਕੁ ਅੰਦਰੋਂ ਦੁਖੀ ਆ, ਅਤੇ ਫਿਰ ਆਪਾਂ ਕੁਛ ਨਹੀਂ ਕਰ ਸਕਦੇ, ਜਾਂ ਆਪਣੇ ਆਪਣੇ ਘਰਦਿਆਂ ਨੂੰ ਪਤਾ ਹੈਗਾ ਵਾ। ਸੋ ਉੱਦਾਂ ਹੀ ਸ਼ਾਂਤ ਸੁਭਾਅ ਨਾਲ ਜ਼ਿੰਦਗੀ ਕੱਢੀ ਦੀ, ਹੋਰ ਕੁਛ ਨਹੀਂ। ਸੋਚ ਸੋਚ ਕੇ ਹੀ ਚਲੋ ਹੁਣ ਕੋਈ ਮਰਿਆ ਵਾਪਸ ਤਾਂ ਆਪਾਂ ਲਿਆ ਨਹੀਂ ਸਕਦੇ, ਬਟ ਇਹ ਕਿ ਚਲੋ ਉਹਨਾਂ ਦੀ ਯਾਦਾਂ 'ਚ ਤਾਂ ਆਪਾਂ ਜ਼ਿੰਦਗੀ ਸਾਰੀ ਕੱਢ ਹੀ ਸਕਦੇ ਹਾਂ ਆਪਾਂ।
ਤੇ ਹਰਮਨ, ਅਸੀਂ ਦੇਖਦੇ ਵੀ ਹਮੇਸ਼ਾ ਕਹਿੰਦੇ ਵੀ ਮਾੜਾ ਸਮਾਂ ਆਉਂਦਾ ਵਾ, ਧੁੱਪ ਛਾਂ ਵਰਗਾ ਹੁੰਦਾ ਵਾ, ਕਦੀ ਧੁੱਪ ਆ ਜਾਂਦੀ, ਛਾਂ ਆ ਜਾਂਦੀ, ਚੰਗਾ ਸਮਾਂ ਵੀ ਆਉਂਦਾ। ਅੱਜ ਚੰਗਾ ਸਮਾਂ ਵਾ, ਮਿਹਨਤ ਕਰ ਰਹੇ ਹੋ, ਕਦੀ ਮਾੜੇ ਸਮੇਂ ਵੱਲ, ਮਾੜੇ ਦੌਰ ਵੱਲ ਸੋਚਦੇ ਹੋ ਤੇ ਕਿੰਨਾ ਕੁ ਮਨ ਡਰ ਜਾਂਦਾ, ਕਿੰਨਾ ਘਬਰਾ ਜਾਂਦੇ ਹੋ ਉਸ ਚੀਜ਼ ਕਰਕੇ?
ਮਨ ਤੇ ਬੜਾ ਉਦਾਸ ਹੁੰਦਾ, ਹਲੇ ਵੀ ਕਿਹੜਾ ਚੰਗਾ ਵਾ, ਹਲੇ ਵੀ ਚਲੋ ਮਿਹਨਤ ਕਰਦੇ ਪਏ ਆ, ਪਰ ਕਿਤੇ ਨਾ ਕਿਤੇ ਮਾੜਾ ਹੁਣ ਵੀ ਚੱਲਦਾ ਹੀ ਪਿਆ ਵਾ। ਪਰ ਇਹ ਕਿ ਸਾਥ ਕੋਈ ਨਹੀਂ ਦਿੰਦਾ, ਠੀਕ ਆ, ਬਸ ਵਾਹਿਗੁਰੂ ਦੇ ਸਹਾਰੇ ਬੈਠੇ ਆ, ਬਾਕੀ ਸਾਥ ਸੂਥ ਕੋਈ ਨਹੀਂ ਤੁਹਾਡਾ ਦਿੰਦਾ। ਜੇ ਤੁਸੀਂ ਮਿਹਨਤ ਕਰਨ ਦੇ ਹੋ, ਠੀਕ ਆ, ਆਪਣਾ ਕਰੋਗੇ ਤਾਂ ਖਾਓਗੇ, ਬਾਕੀ ਕੋਈ ਤੁਹਾਡੀ ਬਾਂਹ ਨਹੀਂ ਫੜਦਾ ਹੁੰਦੇ ਟਾਈਮ ਦੇ ਵਿੱਚ। ਕੋਈ ਭਾਵੇਂ ਜਿੰਨਾ ਮਰਜ਼ੀ ਕਰੀਬੀ ਹੋਵੇ, ਕੋਈ ਨਹੀਂ ਬਾਂਹ ਫੜਦਾ ਤੁਹਾਡੀ।
ਹਮੇਸ਼ਾ ਗੱਲ ਇੱਕ ਬੜੀ ਜ਼ਿੰਦਗੀ ਕਹਿੰਦੇ ਪੈਸਾ ਸਭ ਦਾ ਭਣਵਈਆ ਵਾ, ਪੈਸਾ ਸਭ ਦਾ ਜ਼ਰੂਰੀ ਆ। ਇਹ ਜ਼ਿੰਦਗੀ 'ਚ ਹਮੇਸ਼ਾ ਇੱਕ ਲਫ਼ਜ਼ ਬਣਿਆ ਵਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਜ਼ਮਾਨੇ 'ਚ ਵੀ, ਮੈਂ ਜਿਵੇਂ ਪਹਿਲਾਂ ਵੀ ਸਵਾਲ ਕੀਤਾ ਤੁਹਾਨੂੰ, ਹੁਣ ਵੀ ਸਵਾਲ ਕੀਤਾ, ਪੈਸੇ ਦੀ ਕਿੰਨੀ ਕੁ ਅਹਿਮੀਅਤ ਹੈਗੀ ਜ਼ਿੰਦਗੀ 'ਚ?
ਜੇ ਤੁਹਾਡੇ ਕੋਲ ਪੈਸਾ ਹੈਗਾ ਨਾ, ਤੇ ਜਿਹੜੇ ਤੁਹਾਨੂੰ ਬੁਲਾ ਕੇ ਰਾਜੀ ਨਹੀਂ ਨਾ, ਉਹ ਵੀ ਤੁਹਾਡੇ ਅੱਗੇ ਪਿੱਛੇ ਫਿਰਦੇ ਆ। ਹੁਣ ਇਹ ਟਾਈਮ ਮਤਲਬ ਪੈਸੇ ਦੀ ਇੰਨੀ ਤਾਕਤ ਹੈ ਕਿ ਜੇ ਬੰਦਾ ਜਿੰਨਾ ਮਰਜ਼ੀ ਗੰਦਾ ਹੋਵੇ ਨਾ, ਹੁਣ ਉਹ ਚੰਗਾ ਹੀ ਲੱਗਣਾ ਜੇ ਤੁਹਾਡੇ ਕੋਲ, ਉਹਦੇ ਕੋਲ ਪੈਸਾ ਹੈਗਾ ਤੇ, ਠੀਕ ਆ ਨਾ। ਜੇ ਪੈਸਾ ਤੇ ਲੋਕੀ ਤੁਹਾਡੇ ਅੱਗੇ ਪਿੱਛੇ, ਜਿਹੜੇ ਰਿਸ਼ਤੇ ਤੁਹਾਨੂੰ ਬੁਲਾ ਕੇ ਨਹੀਂ ਨਾ ਖੁਸ਼, ਉਹ ਵੀ ਤੁਹਾਡੇ ਮਗਰ ਮਗਰ ਫਿਰਨਗੇ। ਚਲੋ ਅਸੀਂ ਇਹ ਸੋਚਦੇ ਚਲੋ ਜੇ ਅੱਜ ਆਹ ਟਾਈਮ 'ਤੇ ਬੈਠੇ ਨਾ, ਚਲੋ ਵਾਹਿਗੁਰੂ ਨੇ ਰੱਖਣਾ, ਕੀ ਪਤਾ ਉਹਨੇ ਕਿੰਨਾ ਕੁ ਵਧੀਆ ਨਹੀਂ ਸੋਚਿਆ ਸਾਡੇ ਵਾਸਤੇ। ਪਰ ਲੋਕਾਂ ਦੀ ਸੋਚ ਇਹ ਹੁੰਦੀ ਯਾਰ ਇਹ ਰੇਹੜੀ ਲਾਉਣ ਦੇ, ਸ਼ਾਇਦ ਇਹਨੇ ਇੱਥੇ ਜੋਗੇ ਰਹਿਣਾ ਵਾ। ਇਹ ਸਾਡੇ ਰਿਸ਼ਤੇਦਾਰਾਂ ਦੀ ਸੋਚ ਆ, ਹੋਰ ਕੁਛ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹਰਮਨ ਨਾਲ। ਤੁਸੀਂ ਦੇਖਿਆ ਹਰਮਨ ਦੇ ਪਿਤਾ ਦੀ ਮੌਤ ਹੋ ਜਾਂਦੀ ਆ ਬਚਪਨ ਵਿੱਚ ਅਤੇ ਉਸ ਤੋਂ ਬਾਅਦ ਭਰਾ ਦੀ ਮੌਤ ਹੋ ਜਾਂਦੀ ਆ। ਛੋਟਾ ਜਿਹਾ ਸੈਟਅਪ ਲਾਇਆ ਵਾ, ਆਪਣੀ ਮਾਂ ਦੇ ਨਾਲ ਮਿਹਨਤ ਕਰਦੀ ਆ ਤੇ ਇਸ ਚੀਜ਼ ਦਾ ਹਮੇਸ਼ਾ ਇਸ ਨੂੰ ਦੁੱਖ ਰਹੂਗਾ ਵੀ ਪਿਤਾ ਦੀ ਮੌਤ ਹੋ ਜਾਂਦੀ ਇੱਕ ਆਪਰੇਸ਼ਨ ਕਰਕੇ, ਇੱਕ ਜਾਂ ਪੈਸਿਆਂ ਕਰਕੇ, ਪਿੱਤੇ ਦੀ ਪੱਥਰੀ ਕਰਕੇ। ਪਰ ਪਰਿਵਾਰ ਕੋਲ ਇੰਨੇ ਵੀ ਪੈਸੇ ਹੈ ਨਹੀਂ ਸੀ ਵੀ ਪਰਿਵਾਰ ਆਪਣੇ ਇਲਾਜ ਕਰਾ ਸਕਣ, ਆਪਰੇਸ਼ਨ ਕਰਾ ਸਕਣ। ਅਤੇ ਹਰਮਨ ਦਾ ਕਹਿਣਾ ਵੀ ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਮਾੜੇ ਚੰਗੇ ਸਮੇਂ ਵਿੱਚ ਸਾਥ ਦਿੰਦੇ ਨੇ, ਮਾੜੇ ਸਮੇਂ 'ਚ ਖੜ੍ਹਦੇ ਨੇ, ਪਰ ਇਹਨਾਂ ਦਾ ਕਹਿਣਾ ਵੀ ਸਾਡੇ ਨਾਲ ਕਦੀ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਖੜ੍ਹਿਆ। ਅੱਜ ਜੇਕਰ ਮੇਰੇ ਪਿਤਾ ਨੂੰ ਉਸ ਵਕਤ ਕੋਈ ਰਿਸ਼ਤੇਦਾਰ ਭੈਣ ਭਰਾ ਪੈਸੇ ਦੇ ਦਿੰਦੇ ਆਪਰੇਸ਼ਨ ਵਾਸਤੇ ਤੇ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ, ਅੱਜ ਇਹਨਾਂ ਵਿੱਚ ਹੁੰਦੇ। ਪਰ ਫਿਰ ਵੀ ਪਿਤਾ ਦੇ ਜਾਣ ਤੋਂ ਬਾਅਦ ਇਹਨਾਂ ਨੇ ਹਿੰਮਤ ਨਹੀਂ ਹਾਰੀ, ਮਾਵਾਂ ਧੀਆਂ ਜਿਹੜੀਆਂ ਇੱਕ ਛੋਟਾ ਜਿਹਾ ਸੈਟਅਪ ਤਿਆਰ ਕੀਤਾ, ਤੁਸੀਂ ਦੇਖ ਸਕਦੇ ਹੋ, ਅਤੇ ਮਿਹਨਤ ਕਰਦੀਆਂ ਨੇ, ਲੋਕ ਬਹੁਤ ਪਿਆਰ ਕਰਦੇ ਨੇ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵਿੱਚ ਰੇਹੜੀ ਉੱਤੇ ਜਿਹੜੇ ਲੋਕ ਖਾਣ ਵਾਸਤੇ ਕੜ੍ਹੀ ਚਾਵਲ ਜਾਂ ਰਾਜਮਾਂਹ ਚਾਵਲ, ਹੋਰ ਚੀਜ਼ਾਂ ਜਿਹੜੀਆਂ ਨੇ ਸੈਟਅਪ ਲਾਇਆ ਵਾ, ਸਵੇਰ ਤੋਂ ਆ ਜਾਂਦੇ ਨੇ ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਇਹਨਾਂ ਨੇ ਸੈਟਅਪ ਜਿਹੜਾ ਤਿਆਰ ਕੀਤਾ, ਤੁਸੀਂ ਦੇਖ ਸਕਦੇ ਹੋ। ਸਾਰਾ ਜਿਹੜਾ ਫਰੇਮ ਤੁਸੀਂ ਦੇਖ ਸਕਦੇ ਹੋ ਖੁੱਲ੍ਹਾ, ਜਿਹੜੀਆਂ ਇੱਥੇ ਲੋਕ ਆਉਂਦੇ ਨੇ ਅਤੇ ਇੱਥੇ ਆ ਕੇ ਪ੍ਰਸ਼ਾਦਾ ਜਿਹੜਾ ਛਕਦੇ ਨੇ। ਅਤੇ ਹਰਮਨ ਦਾ ਕਹਿਣਾ ਵੀ ਹਮੇਸ਼ਾ ਜ਼ਿੰਦਗੀ 'ਚ ਘਬਰਾਉਣਾ ਨਹੀਂ ਚਾਹੀਦਾ, ਜ਼ਿੰਦਗੀ 'ਚ ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ ਅਤੇ ਬੰਦੇ ਨੂੰ ਮਿਹਨਤ ਕਰਕੇ ਮਿਹਨਤ ਜਿਹੜੀ ਕਰਨੀ ਚਾਹੀਦੀ ਆ, ਕਿਉਂਕਿ ਮਿਹਨਤ ਦੇ ਨਾਲ ਹੀ ਅਸੀਂ ਚੰਗੀ ਬੁਲੰਦੀਆਂ ਤੱਕ ਅਤੇ ਚੰਗੇ ਮੁਕਾਮ ਜਿਹੜੇ ਹਾਸਲ ਕਰ ਸਕਦੇ ਹਾਂ। ਜੇਕਰ ਜ਼ਿੰਦਗੀ 'ਚ ਮਾੜਾ ਸਮਾਂ ਆਉਂਦਾ, ਜੇਕਰ ਅਸੀਂ ਘਬਰਾ ਜਾਂਗੇ ਅਤੇ ਚੰਗੀ ਮਿਹਨਤ ਕਰਕੇ ਅਸੀਂ ਫਿਰ ਵਧੀਆ ਮੁਕਾਮ ਹਾਸਲ ਕਰ ਸਕਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।